ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU vlogger ਦੇ ਚੈਨਲ ਦੇ ਵਿੱਚ। ਆਪਾਂ ਲੋਕਾਂ ਤੋਂ ਪੁੱਛਿਆ ਸੀ ਕਿ ਲੌਂਗ ਵੀਡੀਓ ਪਾਇਆ ਕਰੀਏ, ਤੁਸੀਂ ਦੋ ਜਣਿਆਂ ਨੇ ਕਮੈਂਟ ਕੀਤਾ ਸੀ, ਕਹਿੰਦੇ ਲੌਂਗ ਵੀਡੀਓ ਪਾਇਆ ਕਰੋ। ਇਸੇ ਕਰਕੇ ਆਪਾਂ ਅੱਜ ਤੋਂ ਲੌਂਗ ਵੀਡੀਓ ਪਾਇਆ ਕਰਾਂ। ਦੇਖ ਸਕਦੇ ਹੋ ਅੱਜ ਦੀ ਆਪਣੀ ਡਿਊਟੀ ਆ ਜੀ ਪਾਣੀ ਲਾਉਣ ਦੀ। ਆਪਾਂ 6 ਵਜੇ ਉੱਠ ਗਏ ਹਾਂ ਅੱਜ, ਸੂਰਜ ਅਜੇ ਉੱਥੇ ਹੀ ਆ, ਦੇਖ ਸਕਦੇ ਉੱਠੇ ਵੀ ਨਹੀਂ ਅਜੇ, 6 ਵਜੇ ਉੱਠ ਗਏ ਹਾਂ ਅੱਜ। ਤੇ ਆ ਦੇਖ ਸਕਦੇ ਪਾਣੀ ਲਾਇਆ ਮਿਰਚਾਂ ਨੂੰ, ਸ਼ਿਮਲਾ ਮਿਰਚਾਂ ਨੇ, ਦੇਖ ਸਕਦੇ ਹੋ ਜੀ। ਘਾਹ ਵੇਖੋ ਕਿੰਨਾ, ਘਾਹ ਤਾਂ ਬਾਹਲਾ ਹੀ ਆ, ਦੇਖ ਸਕਦੇ ਹੋ ਜੀ। ਸਾਨੂੰ ਕਮੈਂਟ ਕਰਕੇ ਦੱਸਿਓ ਜਿਹੜੀ ਆ ਇੱਟ ਸਿੱਟ ਹੁੰਦੀ ਆ, ਕਿਹੜੀ ਸਪਰੇਅ ਨਾਲ ਮਰ ਸਕਦੀ ਆ। ਦੇਖ ਸਕਦੇ ਹੋ ਆਪਾਂ ਪਾਣੀ ਲਾਈ ਜਾਂਦੇ ਹਾਂ, ਵੇਖ ਸਕਦੇ ਹੋ ਅੱਗੇ ਘਾਹ ਹੈ, ਅੱਗੇ ਜਾਂਦਾ ਨਹੀਂ ਪਾਣੀ, ਰੋਕਿਆ ਹੋਇਆ ਘਾਹ ਨੇ, ਤੇ ਇੱਧਰ ਜਾਈ ਜਾਂਦਾ ਹੁਣ। ਇੱਧਰ ਸਾਡੀਆਂ ਵਾਇਰਸ ਕਰਕੇ ਖਰਾਬ ਹੋ ਗਈਆਂ ਸੀ ਮਿਰਚਾਂ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ ਝੋਨੇ ਵਾਲੀ ਪਨੀਰੀ ਆਪਣੀ ਤਿਆਰ ਹੋਣ ਵਾਲੀ ਹੈ ਬਸ। ਦੇਖ ਸਕਦੇ ਹੋ ਜੀ ਆਪਣੀਆਂ ਮਿਰਚਾਂ ਨੂੰ ਪਾਣੀ ਲੱਗੀ ਜਾਈ ਜਾਂਦਾ। ਐਤਕੀ ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ, ਨੁਕਸਾਨ। ਦੇਖ ਸਕਦੇ ਐਤਕੀ ਮਿਰਚਾਂ ਵੀ ਨਹੀਂ ਆਈਆਂ ਤੇ ਰੇਟ ਵੀ ਐਤਕੀ ਘੱਟ ਸੀ। 3-4 ਸਾਲ ਹੋ ਗਏ ਰੇਟ ਆਉਂਦਾ ਨਹੀਂ ਪਿਆ ਤੇ ਅਸੀਂ ਨੁਕਸਾਨ ਵਿੱਚ ਜਾਈ ਜਾਂਦੇ ਹਾਂ। ਤੇ ਤੁਸੀਂ ਲਾਈਕ ਫੋਲੋ ਕਰ ਦਿਓ ਗਾਇਸ, ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਤੋ ਦੂਜੇ ਆਪਾਂ ਖੇਤ 'ਚ ਆ ਗਏ ਹਾਂ, ਅਚਾਰੀ, ਇਹਨੂੰ ਅਚਾਰੀ ਮਿਰਚ ਕਹਿੰਦੇ ਆ। ਦੇਖ ਸਕਦੇ ਹੋ ਕੌੜੀ ਮਿਰਚ ਆ ਬਹੁਤ, ਦੇਖ ਸਕਦੇ ਹੋ। ਇਹ 'ਚ ਹੁਣ ਪਾਣੀ ਆਪਾਂ ਛੱਡਿਆ ਹੋਇਆ। ਆਪਾਂ ਪਾਣੀ ਲਾ ਕੇ ਫੇਰ ਆਪਾਂ ਗੱਲਾਂ ਬਾਤ ਕਰਾਂਗੇ ਅੱਗੇ ਦੀਆਂ। ਦੇਖ ਸਕਦੇ ਹੋ ਪਾਣੀ ਛੱਡਿਆ ਹੋਇਆ ਜੀ ਆਪਾਂ ਦੂਜੇ ਕਿਆਰੇ 'ਚ, ਹੁਣ ਇੱਕ ਭਰਤਾ ਆਪਾਂ ਹੁਣ ਦੂਜੇ 'ਚ ਛੱਡਿਆ। ਚਲੋ ਆਪਾਂ ਫੇਰ ਕਰਦੇ ਹਾਂ ਗੱਲਬਾਤ, ਤੁਹਾਨੂੰ ਫੇਰ ਦਿਖਾਉਣਾ ਮੈਂ। ਦੇਖ ਸਕਦੇ ਹੋ ਵੀਰੇ 11 ਵੱਜ ਗਏ ਆ, ਅਜੇ ਵੀ ਪਾਣੀ ਆਪਾਂ 6 ਵਜੇ ਦੇ ਲੱਗੇ ਹੋਏ ਆ, ਦੇਖ ਸਕਦੇ ਹੋ ਪਾਣੀ ਲਾਉਣ, ਤੇ ਅਜੇ ਵੀ ਆਪਾਂ ਪਾਣੀ ਲਾਈ ਜਾਂਦੇ, ਦੇਖ ਸਕਦੇ ਹੋ। ਉਹ ਤੇ ਆਪਣਾ ਮੋਟਰ ਦੇਖ ਸਕਦੇ ਹੋ, ਆਪਾਂ ਜਾਵਾਂਗੇ ਬੰਦ ਕਰਨ ਤੇ ਉਦੋਂ ਤੁਹਾਨੂੰ ਵਿਖਾਵਾਂਗੇ। ਦੇਖ ਸਕਦੇ ਲਾਈਕ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ, ਵਧੀਆ ਲੱਗਦੀ ਹੈ ਵੀਡੀਓ ਤੇ ਕਮੈਂਟ ਕਰ ਦਿਆ ਕਰਿਓ। ਜੇ ਮਿਸਟੇਕ ਲੱਗਦੀ ਕੋਈ ਮੇਰੀ ਵੀਡੀਓ ਦੇ ਵਿੱਚ, ਉਹ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਦੇਖ ਸਕਦੇ ਹੋ ਲਾਈ ਜਾਂਦੇ ਆ ਪਾਣੀ। ਉਹ ਮੋਟਰ ਆ, ਉੱਥੇ ਜਾਵਾਂਗੇ ਆਪਾਂ, ਫੇਰ ਤੁਹਾਨੂੰ ਵਿਖਾਵਾਂਗੇ ਉੱਥੇ ਜਾ ਕੇ। ਇੱਧਰ ਆਪਣੀ ਮੂੰਗੀ ਆ ਗਈ, ਦੇਖ ਸਕਦੇ ਹੋ ਜੀ।
ਆ ਵੀ ਐਤਕੀ ਦੇਖ ਸਕਦੇ ਵਾਇਰਸ ਪੈ ਗਿਆ ਸੀ, ਇਕੱਠੀਆਂ ਹੋ ਗਈਆਂ। ਦੇਖ ਸਕਦੇ ਹੋ, ਦੇਖ ਸਕਦੇ ਬੂਟੇ ਜਿਹੜੇ ਵਿੱਚ ਵਿੱਚ ਆ, ਦੇਖੋ ਇਕੱਠੀਆਂ ਹੋ ਗਈਆਂ ਵਾਲੀਆਂ। ਹਵਾ ਅੱਜ ਬਹੁਤ ਤੇਜ਼ ਹੈ, ਦੇਖ ਸਕਦੇ ਹੋ। ਚਲੋ ਆਪਾਂ ਮੋਟਰ ਤੇ ਜਾ ਕੇ ਮਿਲਾਂਗੇ। ਆ ਇੱਕ ਵੱਟ ਰਹਿ ਗਈ ਪਾਣੀ ਕਰਨ ਵਾਲੀ, ਫਿਰ ਇਸ ਤੋਂ ਬਾਅਦ ਆਪਾਂ ਮੋਟਰ ਤੇ ਜਾ ਕੇ ਬੰਦ ਕਰਾਂਗੇ, ਫਿਰ ਤੁਹਾਨੂੰ ਵਿਖਾਵਾਂਗੇ। ਮੋਟਰ ਤੇ ਆ ਗਏ ਹਾਂ, ਦੇਖ ਸਕਦੇ ਹੋ। ਆਪਾਂ ਹੁਣ ਇੱਥੋਂ ਪਹਿਲਾਂ ਬੰਦ ਕਰਾਂਗੇ ਜੀ, ਫਿਰ ਇੱਥੋਂ ਲਾਲ ਬਟਨ ਤੋਂ ਜ਼ੀਰੋ ਰਹਿ ਗਿਆ ਤੇ ਆਪਾਂ ਸ਼ੂ ਲਾ ਦਾਂਗੇ। ਆਹ ਲਓ, ਦੇਖ ਸਕਦੇ ਹੋ ਜੀ, ਇਸੇ ਕਰਕੇ ਆਪਣੀ ਮੋਟਰ ਹੋ ਗਈ ਬੰਦ। ਜੇ ਵਲੋਗ ਚੰਗਾ ਲੱਗਾ ਤੇ ਲਾਈਕ, ਸਬਸਕ੍ਰਾਈਬ, ਤੁਹਾਡਾ ਧੰਨਵਾਦ ਜੀ। ਜੇ ਤੁਸੀਂ ਚਾਹੁੰਦੇ ਐਵੇਂ ਆਪਾਂ ਖੇਤੀ ਦੀਆਂ ਵੀਡੀਓ ਪਾਇਆ ਕਰੀਏ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਹ ਤੇਰੀ, ਦੇਖ ਸਕਦੇ ਹੋ ਪੈਰ ਖੁੱਭ ਗਿਆ ਆਪਣਾ, ਦੇਖ ਸਕਦੇ ਹੋ ਜੀ।